ਮੈਂ ਅਵਤਾਰ ਸਿੰਘ ਮੇਹਲੋਂ, ਸੀਨੀਅਰ ਬਾਈ ਆਪਣਾ ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਦਫ਼ਤਰ ਦੇ ਵਿੱਚ ਮਹੀਨਾਵਾਰ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਕਈਆਂ ਗੱਲਾਂ 'ਤੇ ਚਰਚੇ ਹੋਏ ਨੇ, ਜਿਵੇਂ ਪਾਣੀਆਂ ਦਾ ਮਸਲਾ ਅਤੇ ਅੱਜ ਜਿਹੜੀ ਸਥਿਤੀ ਇਲੈਕਸ਼ਨ ਦੀ ਹੋ ਕੇ ਹਟੀ ਆ ਉਹਦੇ ਬਾਰੇ ਅਤੇ ਕੰਗਣਾ ਰਣੌਤ ਬਾਰੇ, ਹੋਰ ਕਾਫੀ ਗੱਲਾਂ ਹੋਈਆਂ ਨੇ ਇਹਦੇ ਵਿੱਚ। ਮੈਂ ਪਾਣੀਆਂ ਦੀ ਗੱਲ ਕਰੂੰਗਾ। ਅਸੀਂ ਦਸ ਘੰਟੇ ਬਿਜਲੀ, ਸਰਕਾਰ ਨੂੰ ਕਿਹਾ ਵੀ ਦਸ ਘੰਟੇ ਬਿਜਲੀ ਦਿਓ। ਹੁਣ ਵੀ ਕਈ ਵਾਰੀ ਬਿਜਲੀ ਆ ਜਾਂਦੀ ਹੈ, ਕਈ ਵਾਰੀ ਨਹੀਂ ਵੀ ਆਉਂਦੀ। ਵੀ ਸਾਡੀ ਬਿਜਾਈ ਆ ਜਿਹੜੀ ਬਾਰਡਰ 'ਤੇ ਹੋਣੀ ਆ ਦਸ ਤਰੀਕ ਨੂੰ, ਆਮ ਪੰਜਾਬ ਦੇ ਵਿੱਚ ਹੋਣੀ ਆ ਪੰਦਰਾਂ ਤਰੀਕ ਨੂੰ। ਪੰਦਰਾਂ ਤਰੀਕ ਤੋਂ ਬਲਕਿ ਹੁਣੇ ਤੋਂ ਸਾਨੂੰ ਦਸ ਘੰਟੇ ਬਿਜਲੀ ਮਿਲਣੀ ਚਾਹੀਦੀ ਆ। ਅਤੇ ਦੂਜਾ ਰਹਿ ਗਿਆ ਪਾਣੀਆਂ ਨਹਿਰੀਆਂ ਦਾ, ਜਿਹੜੇ ਇਹਨਾਂ ਨੇ ਸੂਏ ਬਣਾਏ ਨੇ ਸਰਕਾਰ ਨੇ, ਸੈਂਟਰ ਨੇ ਅਤੇ ਪੰਜਾਬ ਨੇ ਰਲ ਕੇ ਨੀਵੇਂ ਬਣਾਏ ਨੇ। ਨੀਵੇਂ ਬਣਾਉਣ ਨਾਲ ਪਾਣੀ ਨਹੀਂ ਜਾਂਦਾ, ਮੋਘੇ ਉੱਤੇ ਕਰਤੇ, ਨਾ ਤਾਂ ਪਿੱਛੇ ਪਾਣੀ ਜਾਂਦਾ ਨਾ ਅੱਗੇ ਜਾਂਦਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਮੋਘਿਆਂ ਨੂੰ ਨੀਵਾਂ ਕਰੋ ਅਤੇ ਜਿਹੜੇ ਇਹ ਪਟਵਾਰੀਆਂ ਨੂੰ ਤੰਗ ਕਰ ਰਹੇ ਨੇ ਵੀ ਤੁਸੀਂ ਲਿਖ ਕੇ ਦਿਓ ਵੀ ਪਾਣੀ ਪੂਰਾ ਜਾਂਦਾ, ਕਿਉਂਕਿ ਅਸੀਂ ਪਾਣੀ ਬਾਹਰ ਦੇਈਏ ਦੇਈਏ ਦੇ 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 ਸਕੀਏ। ਇਸ ਕਰਕੇ ਅਸੀਂ ਪਟਵਾਰੀਆਂ ਨਾਲ ਖੜ੍ਹੇ ਹਾਂ। ਉਹ ਇੱਕ ਆਪਣੇ ਪੰਜਾਬ ਦੇ ਹਿੱਤਾਂ ਲਈ ਲੜ ਰਹੇ ਨੇ, ਕਿਉਂਕਿ ਉਹਨਾਂ ਨੇ ਕਿਹਾ ਵੀ ਜਦ ਪਾਣੀ ਪੂਰਾ ਨਹੀਂ ਜਾਂਦਾ ਅਸੀਂ ਲਿਖ ਕੇ ਨਹੀਂ ਦੇਣਾ। ਇਸ ਕਰਕੇ ਜਿਹੜੀ ਅੱਜ ਇਲੈਕਸ਼ਨ ਹੋ ਕੇ ਹਟੀ ਆ, ਇਹ ਭਾਜਪਾ ਕਹਿੰਦੇ ਆ ਵੀ ਸਾਡੀ ਜਿੱਤ ਹੋਈ ਆ, ਪਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਕਹਿੰਦੇ ਹਾਂ ਇਹ ਗੱਲ ਡਟ ਕੇ ਵੀ ਇਹ ਜਿਹੜੀ ਜਿੱਤ ਹੋਈ ਆ ਸੰਯੁਕਤ ਮੋਰਚੇ ਦੇ ਕਹਿਣ ਦੇ ਮੁਤਾਬਕ ਭਾਜਪਾ ਦਾ ਵਿਰੋਧ ਕਰਨਾ ਕਿਸਾਨਾਂ ਨਾਲ ਪਿੰਡਾਂ 'ਚ ਨਹੀਂ ਬਣਨ ਦਿੱਤਾ। ਅਤੇ ਇਹ ਚਾਰ ਸੌ ਪਾਰ ਤੋਂ ਦੀ ਗੱਲ ਕਰਦੇ ਕਰਦੇ ਦੋ ਸੌ ਚਾਲੀਆਂ 'ਤੇ ਆ ਗਏ। ਹੁਣ ਇਹ ਲੰਗੜੀ ਸਰਕਾਰ ਬਣੀ ਆ ਨਿਤੀਸ਼ ਦੇ ਅਤੇ ਨਾਇਡੂ ਦੇ ਨਾਲ ਰਲ ਕੇ, ਕੁਝ ਹੋਰ ਜਥੇਬੰਦੀਆਂ ਰਲ ਕੇ। ਹੁਣ ਆਪੋਜੀਸ਼ਨ ਤਕੜੀ ਆ। ਅਸੀਂ ਵੀ ਇਹ ਚਾਹੁੰਦੇ ਸੀ ਵੀ ਆਪੋਜੀਸ਼ਨ ਤਕੜੀ ਹੋਵੇ ਤਾਂ ਕਿ ਫਿਰ ਜਿਹੜੇ ਮਨ ਮਰਜ਼ੀਆਂ ਨਾ ਕਰਨ। ਪਿਛਲੇ ਦਸ ਸਾਲ ਇਹਨੇ ਆਪਣੀਆਂ ਮਰਜ਼ੀਆਂ ਕੀਤੀਆਂ ਨੇ, ਕਿਉਂਕਿ ਇਹਦੇ ਕੋਲ ਬਹੁਮਤ ਸੀਗਾ, ਹੁਣ ਇਹਦੇ ਕੋਲ ਬਹੁਮਤ ਹੈ ਨਹੀਂ। ਚਲੋ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੀਆਂ ਵੀ ਹੁਣ ਸਾਡੀਆਂ ਡਿਮਾਂਡਸ ਨੇ, ਜਿਵੇਂ ਨਾਇਡੂ ਵੀ ਕਹਿੰਦੇ ਸੀ ਵੀ ਸਾਨੂੰ ਸੂਬੇ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਆ, ਅਸੀਂ ਵੀ ਬਹੁਤ ਦੇਰ ਤੋਂ ਮੰਗ ਰਹੇ ਹਾਂ ਵੀ ਸਾਡੇ ਸਾਰਿਆਂ ਸੂਬਿਆਂ ਨੂੰ ਵੱਧ ਅਧਿਕਾਰ ਦੇਣ। ਲੜਾਈ ਪੰਜਾਬ ਤੋਂ ਸ਼ੁਰੂ ਹੋਣੀ ਆ ਜਦੋਂ ਵੀ ਹੋਈ, ਇਸ ਕਰਕੇ ਅਸੀਂ ਇਹ ਵੀ ਵੱਧ ਅਧਿਕਾਰ ਮੰਗਦੇ ਹਾਂ, ਕਿਉਂਕਿ ਇਹ ਗੱਲਾਂ ਸਾਡੀਆਂ ਅਸੀਂ ਅੱਜ ਮੰਥਨ ਕੀਤੀਆਂ ਨੇ। ਅਸੀਂ ਇਹ ਵੀ ਕਿਹਾ ਵੀ ਜਨਰਲ ਬੰਦਰਾ ਨੇ ਜਿਹੜਾ ਥੱਪੜ ਮਾਰਿਆ, ਕਹਿੰਦੇ ਆ ਮਾਰਿਆ, ਪਰ ਕਿਉਂ ਮਾਰਿਆ?
ਉਹਦੀ ਡਿਊਟੀ ਬਣਦੀ ਸੀ ਉਹਨੇ ਹਰੇਕ ਬੰਦੇ ਨੂੰ ਚੈੱਕ ਕਰਕੇ ਤੋਰਨਾ, ਜਿਵੇਂ ਬਾਹਰਲੇ ਮੁਲਕਾਂ 'ਚ ਆ, ਚਾਹੇ ਐਮ ਪੀ ਆ ਚਾਹੇ ਐਮ ਐਲ ਏ ਆ, ਉਹ ਆਪਦਾ ਸਾਰਾ ਸਮਾਨ ਚੈੱਕ ਕਰਕੇ ਜਾਂਦਾ, ਕਿਸੇ ਨੂੰ ਇਤਰਾਜ਼ ਨਹੀਂ। ਇਹ ਨੇ ਹੁਣ ਐਮ ਪੀ ਬਣ ਗਈ। ਪਹਿਲਾਂ ਤਾਂ ਜਦੋਂ ਅਸੀਂ ਸਾਡਾ ਮੋਰਚਾ ਚੱਲਦਾ ਸੀ, ਉੱਥੇ ਇਹਨੇ ਕਿਹਾ ਵੀ ਸੌ ਸੌ ਰੁਪਏ ਲੈ ਕੇ ਜਨਾਨੀਆਂ ਟਕੇ ਟਕੇ ਆਈਆਂ ਇੱਥੇ ਆਈਆਂ ਹੋਈਆਂ ਨੇ। ਉਹ ਕਹਿੰਦੀ ਮੇਰੀ ਮਾਂ ਵੀ ਉੱਥੇ ਸੀ। ਜਦੋਂ ਉਹਨੇ ਬੈਜ ਪੜ੍ਹਿਆ ਕੁਲਵਿੰਦਰ ਕੌਰ ਦਾ, ਤਾਂ ਉਹ ਗੁੱਸੇ 'ਚ ਆ ਗਈ ਡੰਡੌਤ ਕਰਨ ਦਾ। ਉਹ ਕਹਿੰਦੀ ਇਹ ਦੇਸ਼ ਨੂੰ ਤੋੜਨਾ ਚਾਹੁੰਦੇ ਨੇ। ਜਦੋਂ ਉਹਨੂੰ ਗੁੱਸਾ ਆ ਗਿਆ, ਉਹਨੇ ਹੋ ਸਕਦਾ ਵੀ ਆਪਦਾ ਕੰਮ ਕਰਤਾ ਹੋਵੇ। ਇਸ ਕਰਕੇ ਉਹ ਦਲੇਰ ਲੜਕੀ ਆ, ਉਹਨੇ ਜੋ ਵੀ ਕੀਤਾ ਅਸੀਂ ਸਮਝਦੇ ਹਾਂ, ਭਾਵੇਂ ਪਰਚੇ ਉੱਤੇ ਕੋਈ ਖਾਸ ਨਹੀਂ ਐਡੇ, ਵਿੱਚੇ ਤਾਂ ਕਈ ਦਾ ਜ਼ਮਾਨਤ ਹੋ ਗਈ ਆ। ਵੈਸੇ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਾ ਹੋਇਆ। ਅਸੀਂ ਉਹ ਜਿਹੜੀ ਥੱਪੜ ਵਾਲੀ ਗੱਲ ਵੀ ਉਹ ਵੀ ਅਸੀਂ ਦੇਖੀ ਨਹੀਂ ਗੀ, ਪਰ ਜੇ ਮਾਰ ਵੀ ਦਿੱਤਾ ਅਸੀਂ ਖੁਸ਼ ਹਾਂ ਵੀ ਸਿੱਖ ਕੌਮ ਦਾ ਨਾਂ ਤਾਂ ਉੱਚਾ ਕੀਤਾ, ਪੰਜਾਬ ਦਾ ਨਾਂ ਉੱਚਾ ਕੀਤਾ। ਵੀ ਜਿਹੜਾ ਮੰਦੀ ਭਾਸ਼ਾ ਬੋਲੂਗਾ ਉਹਦਾ ਅਸਰ ਤਾਂ ਇਹੀ ਹੋਣਾ ਆ। ਉਹਨਾਂ ਨੂੰ ਚਾਹੀਦਾ ਜਿੰਨੇ ਵੀ ਐਮ ਐਲ ਏ ਬਣਦੇ ਆ, ਐਮ ਪੀ ਬਣਦੇ ਆ, ਆਪਦੀ ਭਾਸ਼ਾ 'ਚ ਨਰਮ ਨਾਲ, ਜਿਵੇਂ ਲੋਕਾਂ ਤੋਂ ਵੋਟਾਂ ਪਿਆਰ ਨਾਲ ਮੰਗਦੇ, ਉਵੇਂ ਪਿਆਰ ਨਾਲ ਮਿਲਿਆ ਕਰਨ। ਇਹ ਅੱਜ ਸਾਰੇ ਮੁਤਮਇਨ ਹੋਏ ਨੇ, ਇਹਨਾਂ ਦਾ ਕੰਮ ਅ
ਸਰ, ਜੋ ਤੁਸੀਂ ਪਹਿਲਾਂ ਸਰਕਾਰ ਤੋਂ ਮੰਗਾਂ ਕਰ ਰਹੇ ਸੀ ਕਿ ਮੰਗ ਹੁਣ ਵੀ ਜਾਰੀ ਰਹੂਗੀ ਉਹ?
ਨਹੀਂ, ਮੰਗ ਤਾਂ ਸਾਡੀ ਜਾਰੀ ਆ, ਉਵੇਂ ਜਿਵੇਂ ਲੜਾਈ ਉਵੇਂ ਜਿਵੇਂ ਜਾਰੀ ਆ।
ਵਿਰੋਧ
ਪਾਣੀਆਂ ਦੇ ਮਸਲੇ 'ਤੇ ਵੀ ਸਾਡੀ ਹੋ ਸਕਦਾ ਵੀ ਨਵੰਬਰ ਦਸ ਆਪਣੇ ਸਤੰਬਰ ਨਵੰਬਰ 'ਚ ਕੋਈ ਮੋਰਚਾ ਲੱਗ ਜੇ ਪਾਣੀਆਂ ਦਾ। ਅਤੇ ਜਿਹੜੀਆਂ ਸਾਡੀਆਂ ਮੰਗਾਂ ਪੁਰਾਣੀਆਂ ਨੇ ਉਹ ਤਾਂ ਉਵੇਂ ਜਿਵੇਂ ਨੇ, ਉਹਦੇ ਲੜਾਈ ਜਾਰੀ ਆ। ਉਹ ਉਹਦਾ ਹੈ
ਵਿਰੋਧ ਵੀ ਹੋਊ ਲਗਾਤਾਰ, ਵਿਰੋਧ ਵੀ ਕਰੋਗੇ ਲਗਾਤਾਰ?
ਹਾਂ, ਵਿਰੋਧ ਕਰਦੇ ਪੂਰਾ ਕਰਾਂਗੇ ਅਸੀਂ ਇਹਨਾਂ ਦਾ। ਹੁਣ ਵਿਰੋਧ ਤਾਂ ਹੁਣ ਇਹ ਆ ਬਈ ਜਦੋਂ ਆਊਗਾ। ਹੁਣ ਦੇਖੋ ਕਾਹਦਾ ਕਾਨੂੰਨ ਆ, ਭਾਰਤ ਦਾ ਕੋਈ ਕਾਨੂੰਨ ਨਹੀਂ। ਉਹ ਇੱਕ ਬੰਦਾ ਜਿੱਤਦਾ, ਇੱਕ ਬੰਦਾ ਹਾਰਦਾ। ਹਾਰੇ ਹਾਰੇ ਹੋਏ ਨੂੰ ਕੁਰਸੀ 'ਤੇ ਬਿਠਾ ਦਿਓ, ਜਿੱਤੇ ਹੋਏ ਨੂੰ ਥੱਲੇ ਬਿਠਾ ਦਿਓ। ਵੀ ਜੇ ਤੁਸੀਂ ਦੇਣਾ ਅਹੁਦੇ ਦੇਣੇ ਆ, ਕਮ ਸੇ ਕਮ ਜਿਹੜੇ ਬੰਦੇ ਜਿੱਤੇ ਆ ਉਹਨਾਂ ਨੂੰ ਦੇ ਦਿਓ। ਤਾਂ ਇੱਥੇ ਕੋਈ ਹਾਰ ਜਿੱਤਣ ਦਾ ਤਾਂ
ਸਰ, ਤੁਹਾਨੂੰ ਲੈ ਕੇ ਰਣਵੀਰ ਬਿੱਟੂ ਲੈ ਕੇ ਤੁਹਾਡਾ ਕਹਿਣਾ ਹੈ ਜੋ
ਨਹੀਂ ਇਕੱਲਾ ਯਾਰ ਰਣਜੀਤ ਬਿੱਟੂ ਕੇ ਹੋਰ ਕਈ ਨੇ, ਕਈ ਨੇ, ਚੱਲਦਾ ਹੀ ਰਹਿੰਦਾ ਸਿਸਟਮ।
ਹੋਰ ਵੀ ਨੇ, ਕਈ ਆਏ।
ਇਹ ਇਹ ਸਿਸਟਮ ਠੀਕ ਨਹੀਂ ਗਾ।
ਮੈਂ ਬਿੱਟੂ ਲੈ ਕੇ ਤੁਹਾਡਾ ਕੀ ਮੰਨਣਾ ਹੈ ਜੋ ਬਿੱਟੂ ਨੂੰ ਕੱਲ ਮੰਤਰੀ ਬਣਾਇਆ ਹੈ?
ਹਾਂਜੀ,
ਜੋ ਬਿੱਟੂ ਨੂੰ ਕੱਲ
ਕੈਬਨਿਟ ਦੇ ਵਿੱਚ ਜਗ੍ਹਾ ਮਿਲੀ ਹੈ।
ਚਲੋ ਉਹ ਤਾਂ ਉਹਨਾਂ ਨੇ ਬਣਾਇਆ, ਉਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਕੀ ਕਹਿ ਸਕਦੇ ਉਹਦੇ ਬਾਰੇ? ਅਸੀਂ ਕੁਛ ਨਹੀਂ ਕਹਿੰਦਾ ਉਹਦੇ ਬਾਰੇ।
ਨਹੀਂ, ਤੁਸੀਂ ਕਹਿ ਰਹੇ ਨਾ ਹਾਰੇ ਨੂੰ ਅੱਗੇ ਕੁਰਸੀ ਬਿਠਾ
ਉਹ ਤਾਂ ਅਸੀਂ ਕਹਿੰਦੇ ਹੀ ਆ, ਉਹ ਤਾਂ ਕਹਿੰਦੇ ਆ ਬਈ ਜਿਹੜਾ ਬੰਦਾ ਹਾਰ ਜਾਂਦਾ ਉਹਨੂੰ ਕੁਰਸੀ ਮਿਲ ਜਾਂਦੀ ਆ, ਜਿੱਤੇ ਹੋਏ ਉਹਨੂੰ ਕੁਛ ਵੀ ਨਹੀਂ ਮਿਲਦਾ। ਇਸ ਕਰਕੇ ਇਹ ਜਿਹੜਾ ਕਾਨੂੰਨ ਆ, ਅਸੀਂ ਤਾਂ ਸੈਂਟਰ ਨੂੰ ਕਹਿੰਦੇ ਆ ਵੀ ਇਹ ਕਾਨੂੰਨ ਬਦਲੋ। ਜਿਹੜੇ ਗਨਮੈਨ ਇੰਨੇ ਇੰਨੇ ਲਈ ਫਿਰਦੇ ਆ, ਇਹਨਾਂ ਨੂੰ ਘਟਾਓ। ਬਾਹਰਲੇ ਬਾਹਰਲੇ ਮੁਲਕਾਂ 'ਚ ਕਿੱਥੇ ਕਾਨੂੰਨ ਆ ਵੀ ਤੁਸੀਂ ਪੰਜ ਜਾਂ ਚਾਰ ਸੌ ਜਾਂ ਚਾਲੀ ਪੰਜਾਹ ਸੱਠ ਗਨਮੈਨ ਲਈ ਫਿਰੋ, ਹੈ ਕਿਤੇ ਦੁਨੀਆ 'ਚ? ਇਸ ਕਰਕੇ ਅਸੀਂ ਇਹਦੀ ਨਿੰਦਿਆ ਕਰਦੇ ਹਾਂ, ਇਹ ਨਹੀਂ ਚਾਹੀਦਾ। ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਫੜਾ ਮਾਰਦੀ ਸੀ ਵੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਉਹ ਹੁਣ ਤਿੰਨ ਹੀ ਰਹਿ ਗਿਆ, ਏਕਾ ਖਤਮ ਹੋ ਗਿਆ। ਇਹ ਇਹਨਾਂ ਦੇ ਨੀਤੀਆਂ ਜਿਹੜੀਆਂ, ਕਰਪਸ਼ਨ ਵੱਧ ਹੋ ਗਈ ਆ। ਆ ਹੁਣੇ ਅੰਮ੍ਰਿਤਸਰ ਇੰਟਰਵਿਊ ਚੱਲਦੀ ਸੀ ਐਮ ਐਲ ਏ ਦੀ ਧਾਰੀਵਾਲ ਦੇ ਥੱਲੇ, ਉਹ ਕਿਹਾ ਵੀ ਜੇ ਐਮ ਐਲ ਏ ਦਾ ਫੋਨ ਆ ਜਾਂਦਾ ਤਾਂ ਜੇ ਪਹਿਲਾਂ ਲੱਖ ਮੰਗਦੇ ਸੀ ਤਾਂ ਪੰਜ ਲੱਖ ਹੋ ਜਾਂਦਾ ਸੀ। ਸਾਰਿਆਂ ਦਫ਼ਤਰਾਂ 'ਚ, ਪੁਲਿਸ 'ਚ, ਮਾਲ ਮਹਿਕਮੇ 'ਚ, ਬਿਜਲੀ ਮਹਿਕਮਾ, ਜਿਹੜਾ ਵੀ ਮਹਿਕਮਾ ਮਰਜ਼ੀ ਲੈ ਲਓ, ਕਰਪਸ਼ਨ ਅੱਗੇ ਨਾਲੋਂ ਵਧੀ ਆ, ਨਸ਼ਾ ਅੱਗੇ ਨਾਲੋਂ ਵਧਿਆ, ਕੋਈ ਚੀਜ਼ ਅੱਗੇ ਨਾਲੋਂ ਘਟੀ ਨਹੀਂ ਗਈ, ਇਹਨਾਂ ਤੋਂ ਕੰਟਰੋਲ ਨਹੀਂ ਹੋਇਆ। ਇਹ ਸਰਕਾਰ ਚਲਾਉਣ 'ਚ ਨਾ ਕਾਮਯਾਬ ਨੇ। ਇਸ ਕਰਕੇ ਅਸੀਂ ਇਹਨਾਂ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਹਲੇ ਤਿੰਨ ਸਾਲ ਰਹਿੰਦੇ ਆ, ਠੀਕ ਹੋ ਜਾਓ, ਨਹੀਂ ਤਾਂ ਫਿਰ ਤੁਹਾਡਾ ਵੀ ਦੇਖ ਲਓ ਉਹਨਾਂ ਵਾਲਾ ਹੀ ਹਾਲ ਹੋਊਗਾ। ਸਤਾਈ ਆਉਣ ਵਾਲੀ ਆ, ਨੇੜੇ ਆ, ਦੂਰ ਨਹੀਂ ਗੀ। ਆ ਬਾਕੀ ਆਹ ਜਿਹੜੀਆਂ ਪੰਜ ਚਿਮਨੀ ਚੋਣਾਂ ਹੋਣੀਆਂ ਨੇ, ਇਹ 'ਚ ਫਿਰ ਪਤਾ ਲੱਗ ਜੂ ਵੀ ਬਾਪੇ ਕੀ ਰੱਖਦੇ ਆ ਖੱਟ 'ਤੇ।
ਜਲੰਧਰ ਜਿਮਨੀ ਚੋਣ ਦਾ ਐਲਾਨ ਹੋ ਗਿਆ ਹੈ, ਉਸ ਨੂੰ ਲੈ ਕੇ ਤੁਹਾਡੀ ਕੀ ਰਣਨੀਤੀ ਰਹੇਗੀ?
ਹਾਂਜੀ
ਜਲੰਧਰ ਤੇ ਜਿਮਨੀ ਚੋਣ ਦਾ ਐਲਾਨ ਹੋ ਗਿਆ ਹੈ, ਜਲੰਧਰ ਵਿਧਾਨ ਸਭਾ ਵਿਧਾਨ ਸਭਾ ਦੀ, ਉਸ ਨੂੰ ਲੈ ਕੇ ਕਿਸਾਨਾਂ ਦੀ ਕੀ ਰਣਨੀਤੀ ਰਹੇਗੀ?
ਹਾਂਜੀ, ਉਹ ਤਾਂ ਫਿਰ ਪਾਰਟੀਆਂ ਦੇਖਣਾ ਸੀ ਕਿਹੜੇ ਚੋਣ ਲੜਨੀ ਆ। ਉੱਥੇ ਉੱਥੇ ਦੇਖੋ ਤਾਂ ਲੋਕਾਂ ਨੇ ਦੱਸਣਾ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ। ਲੋਕਾਂ ਨੇ ਵੋਟਾਂ ਪਾਉਣੀਆਂ। ਹੁਣ ਵੀ ਲੋਕਾਂ ਨੇ ਫਤਵਾ ਦਿੱਤਾ, ਫਤਵਾ ਲੋਕਾਂ ਨੇ ਦੇਣਾ, ਅਸੀਂ ਨਹੀਂ ਦੇਣਾ। ਅਸੀਂ ਤਾਂ ਫਤਵੇ 'ਤੇ ਗੱਲ ਕਰਦੇ ਹਾਂ ਵੀ ਫਤਵਾ ਲੋਕਾਂ ਨੇ ਦੇਤਾ, ਤੇਰਾਂ ਦੀ ਬਜਾਏ ਤਿੰਨ ਦੇਤੇ। ਚਲੋ ਤਿੰਨਾਂ 'ਚ ਨਾ ਤੇਰਾਂ 'ਚ ਨਾ ਸ਼ਾਬੜੀ ਦੇ ਬੇਰਾਂ 'ਚ।
ਮਤਲਬ ਜਿਮਨੀ ਚੋਣਾਂ 'ਚ ਵੀ ਤੁਸੀਂ ਜਾ ਕੇ ਵਿਰੋਧ ਕਰੋਗੇ?
ਹੈਂ?
ਜਿਮਨੀ ਚੋਣਾਂ 'ਚ ਵੀ ਵਿਰੋਧ ਕਰੋਗੇ ਬੀਜੇਪੀ ਦਾ?
ਆਹ ਉਹ ਤਾਂ ਸਾਰਾ ਸੰਯੁਕਤ ਮੋਰਚਾ ਫੈਸਲਾ ਕਰੂ ਹੁਣ। ਸੰਯੁਕਤ ਮੋਰਚੇ ਦੀ ਮੀਟਿੰਗ ਆ ਇੱਕੀ ਤਰੀਕ ਦੀ,
ਉਹ 'ਚ ਫੈਸਲਾ ਹੋਊ।
ਸੈਮੀਨਾਰ ਵੀ ਹੋਣਾ ਸਾਡਾ ਪਾਣੀਆਂ 'ਤੇ। ਉਹ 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 ਫੈਸਲਾ ਜੋ ਹੋਊਗਾ ਉਹ ਅਸੀਂ ਲਾਗੂ ਕਰਾਂਗੇ। ਧੰਨਵਾਦ।
ਤੁਹਾਡਾ ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੈਂ ਪਰਸ਼ੋਤਮ ਸਿੰਘ ਗਿੱਲ, ਸੂਬੇ ਦਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਕੀ ਕਹਿਣਾ ਚਾਹੋਗੇ ਅੱਜ ਮੀਟਿੰਗ ਬਾਰੇ ਕੀ?
ਅੱਜ ਦੀ ਮੀਟਿੰਗ 'ਚ ਕਾਫੀ ਮੁੱਦੇ ਉੱਠੇ ਆ। ਇੱਕ ਤਾਂ ਸਭ ਤੋਂ ਮੇਨ ਮੁੱਦਾ ਸੀ ਪਾਣੀਆਂ ਦਾ, ਜਿਹੜਾ ਪਾਣੀਆਂ 'ਤੇ ਅਸੀਂ ਵੀ ਸਾਨੂੰ ਲਗਾਤਾਰ ਜਿੱਥੇ ਪਾਣੀ ਦੀ ਦੋ ਮਹੀਨੇ ਦੀ ਆ ਜਾਂ ਚਾਰ ਮਹੀਨੇ ਦੇ ਆ, ਲਗਾਤਾਰ ਸਾਲ ਪਾਣੀ ਦੇਣਾ ਚਾਹੀਦਾ, ਖਾਸ ਕਰਕੇ ਮਾਲਵਾ ਬੈਲਟ ਜਿੰਨੀ ਹੈਗੀ ਆ, ਕਿਉਂ ਉੱਥੇ ਪਾਣੀ ਸਾਡਾ ਮਾੜਾ। ਇਸ ਕਰਕੇ ਅਸੀਂ ਜ਼ੋਰ ਦਿੰਦੇ ਹਾਂ ਵੀ ਉੱਥੇ ਲਗਾਤਾਰ ਪਾਣੀ ਚੱਲਣਾ ਚਾਹੀਦਾ। ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਵੀ ਇਹ ਨਾ ਤੁਸੀਂ ਕਿਹਾ ਵੀ ਦਸ ਤਰੀਕ ਨੂੰ ਪਾਣੀ ਛੱਡਾਂਗੇ, ਹਾਲੇ ਛੱਡਿਆ ਨਹੀਂ, ਪੰਦਰਾਂ ਤਰੀਕ 'ਤੇ ਲੈ ਗਏ। ਫਿਰ ਸਾਡਾ ਝੋਨਾ ਸਾਨੂੰ ਉਹ ਜ਼ਿਲ੍ਹਿਆਂ ਨੂੰ ਤੁਸੀਂ ਪਹਿਲ ਦਿੱਤੀ ਹੈ ਵੀ ਦਸ ਤਰੀਕ ਨੂੰ ਝੋਨਾ ਲਾਉਣਾ ਬਾਰਡਰਾਂ 'ਤੇ, ਪਰ ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ। ਨਹਿਰੀ ਨਹਿਰੀ ਪਾਣੀ ਸਾਨੂੰ ਛੇਤੀ ਤੋਂ ਛੇਤੀ ਮਿਲਣਾ ਚਾਹੀਦਾ। ਦੂਜਾ, ਮੋਟਰਾਂ 'ਤੇ ਅਸੀਂ ਦਸ ਘੰਟੇ ਮੰਗ ਕਰੀਏ ਬਿਜਲੀ ਵੀ ਦਸ ਘੰਟੇ ਸਾਨੂੰ ਮੋਟਰਾਂ ਦੀ ਲਾਈਟ ਦਿੱਤੀ ਜਾਵੇ। ਉਹ ਲਾਈਟ ਇਸ ਮੁਤਾਬਕ ਦਿੱਤੀ ਜਾਵੇ, ਉਹਦੇ ਜਿਹੜੇ ਬਣਾਉਂਦੇ ਆ ਇਹ ਜ਼ੋਨ, ਉਹਨਾਂ ਜ਼ੋਨਾਂ ਨੂੰ ਵੰਡ ਕੇ ਦਿੱਤੀ ਜਾਵੇ ਸ਼ਾਮ ਨੂੰ, ਅਤੇ ਜਿਹੜੀ ਰਾਤ ਨੂੰ ਆਉਣੀ ਆ ਉਹ ਸੁਬਾਹ ਚਲੀ ਜਾਵੇ ਨੌ ਅੱਠ ਨੌ ਵਜੇ ਤੱਕ। ਇਸ ਕਰਕੇ ਜ਼ੋਨਾਂ ਨੂੰ ਵੰਡ ਕੇ ਉਸ ਹਿਸਾਬ ਨਾਲ, ਉਹ ਦਿਨੇ ਪਾਣੀ ਦੇਖਿਆ ਜਾਂਦਾ, ਰਾਤ ਨੂੰ ਨਹੀਂ ਦੇਖਿਆ ਜਾਂਦਾ, ਦਿਨੇ ਪਾਣੀ ਦੇਖਿਆ ਜਾਂਦਾ। ਉੱਧਰੋਂ ਜਿਹੜਾ ਸ਼ਾਮ ਦਾ ਉਹ ਪੰਜ ਵਜੇ ਅਸੀਂ ਸੈੱਟ ਕਰ ਦਿੰਦੇ ਹਾਂ, ਉੱਧਰੋਂ ਸੁਬਾਹ ਜਾ ਕੇ। ਇਸ ਕਰਕੇ ਕਹਿੰਦੇ ਹਾਂ ਵੀ ਪਾਣੀ ਦਾ ਇਹ ਲੈਵਲ ਠੀਕ ਆ, ਜ਼ੋਨ ਬਣਾ ਕੇ ਉਵੇਂ ਪਾਣੀ ਦਿੱਤਾ ਜਾਵੇ।